ਆਨੂੰ ਬੇਨਤੀ ਕਰਨਾ ਜਿਹੜਾ ਅੱਜ ਬਿਵਾਦ ਚੱਲ ਰਿਹਾ ਹੈ ਹੱਥ ਬੰਨ੍ਹ ਕੇ ਆ ਝੋਲੀ ਅੱਡ ਕੇ ਬੇਨਤੀ ਕਰਦੇ ਆ ਵੀ ਖੇਡ ਕਬੱਡੀ ਦੇ ਵਿੱਚ ਬਹੁਤ ਸਾਰੇ ਪਲੇਅਰਾਂ ਨੇ ਬੜੀ ਸਾਫ਼ ਸੁਥਰੀ ਕਬੱਡੀ ਖੇਡੀ ਹੈ ਅਸੀਂ ਇਹ ਵੀ ਗੱਲ ਮੰਨਦੇ ਹਾਂ ਵੀ ਬਹੁਤ ਸਾਰੀਆਂ ਹੁਣਤਾਈਆਂ ਹੈਗੀਆਂ ਕਬੱਡੀ ਦੇ ਵਿੱਚ ਪਰ ਇਹਨੂੰ ਬੰਦ ਕਰਾਉਣ ਦੇ ਰਾਹ ਨਾ ਪਾਓ ਮੇਰੇ ਵੀਰੋ ਆਪਾਂ ਇਹਦੇ ਕੋਈ ਸਾਰਥਿਕ ਹੱਲ ਕੱਢੀਏ ਆਪਾਂ ਇਹਨੂੰ ਅੱਗੇ ਲੈ ਕੇ ਜਾਈਏ ਤਾਂ ਕਿ ਜਿਹੜੇ ਨਵੇਂ ਮੁੰਡਿਆਂ ਨੇ ਸੁਪਨੇ ਲਏ ਹੋਏ ਐ ਮੇਰੇ ਪੰਜਾਬੀ ਵੀਰੋ ਉਹਨਾਂ ਦੇ ਸੁਪਨੇ ਟੁੱਟਣ ਨਾ ਆਹ ਜਿਹੜੇ ਜਾਲ ਵਾਲੇ ਕੱਲੀ ਵਾਲੇ ਤੋਂ ਲੈ ਕੇ ਪਤਾ ਨਹੀਂ ਰੇੜੀਆਂ ਵਾਲੇ ਕਿੰਨੇ ਬਾਹਰ ਆ ਕੇ ਖੜਦੇ ਆ ਪਤਾ ਨਹੀਂ ਕਿੰਨੇ ਘਰਾਂ ਦੇ ਚੁੱਲ੍ਹੇ ਤਪਦੇ ਆ ਪਤਾ ਨਹੀਂ ਕਿੰਨੀਆਂ ਕੁ ਮੀਤਾਂ ਬੰਦਿਆਂ ਨੇ ਲਾਇਆਂ ਹੁੰਦੀਆਂ ਵੀਰ ਸੀਜ਼ਨ ਆਊਗਾ ਚਾਰ ਪੈਸੇ ਹੋਣਗੇ ਕਿਸੇ ਨੇ ਪਾਪ ਦਾ ਕਰਜ਼ਾ ਲੈਣਾ ਕਿਸੇ ਨੇ ਭੈਣ ਦਾ ਵਿਆਹ ਕਰਨਾ ਕਿਸੇ ਨੇ ਘਰ ਬਣਾਉਣਾ ਕਿਸੇ ਨੇ ਕੁਝ ਕਰਨਾ ਕਿਸੇ ਨੇ ਕੁਝ ਕਰਨਾ ਕਿਸੇ ਨੇ ਹਰ ਕਿਨੇ ਆਪਦੇ ਬੱਚੇ ਵੀ ਪੜਾਉਣੇ ਆ ਸੋ ਮੇਰੀ ਇਹ ਬੇਨਤੀ ਹੈ ਦੋਨੋਂ ਤਰ੍ਹਾਂ ਨੂੰ ਮੈਂ ਬੇਨਤੀ ਕਰਦਾ ਇੱਕ ਸਾਂਝਾ ਤੌਰ ਤੇ ਵੀ ਮੇਰੇ ਵੀਰੋ ਬੰਦ ਕਰ ਦਈਏ ਇਸ ਗਵਾਦ ਨੂੰ